ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇਸ ਸਮੇਂ ਵੀ ਜਿਹੜੀ ਆ ਮੈਂ ਸਮਝਦਾ ਲੋਕਾਂ ਦੀ ਮੌਤ ਤੇ ਸਿਆਸਤ ਕਰ ਰਹੀ ਆ ਔਰ ਲੋਕਾਂ ਦੀਆਂ ਲਾਸ਼ਾਂ ਤੇ ਸਿਆਸਤ ਕਰ ਰਹੀ ਹੈ। ਬਿਲਕੁਲ ਨਹੀਂ ਹੋਣਾ ਚਾਹੀਦਾ ਇਹ। ਬਿਲਕੁਲ ਉਹ ਝੂਠ ਬੋਲ ਕੇ ਗਏ ਨੇਗੇ। ਮੇਰੇ ਕੋਲੇ ਸਾਰਾ ਹਿਸਾਬ ਕਿਤਾਬ ਹੈਗਾ, ਮੈਂ ਸਾਰਾ ਹਿਸਾਬ ਕਿਤਾਬ ਜਨਤਕ ਕੀਤਾ ਗਾ। ਸੋ ਉਹਨਾਂ ਨੂੰ ਸੱਚ ਜਿਹੜਾ ਸਾਹਮਣੇ ਲੈ ਕੇ ਆਉਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ। ਜੇਕਰ ਉਹਨਾਂ ਕੋਲੇ ਅਜਿਹਾ ਅੰਕੜਾ ਗਾ ਤਾਂ ਉਹ ਜਨਤਕ ਕਰ ਦੇਣਾ ਚਾਹੀਦਾ ਗਾ। ਉਹ ਜਨਤਕ ਕਿਉਂ ਨਹੀਂ ਕਰਦੇ? ਕੇਂਦਰ ਸਰਕਾਰ ਆ ਗਈ, ਹੁਣ ਤੱਕ ਕਿੰਨੇ ਪੈਸੇ ਆਏ ਨੇ, ਕਿੰਨੇ ਨਹੀਂ ਆਏ। ਉਹ ਮੈਂ ਸਮਝਦਾ ਬਾਰ-ਬਾਰ ਜਿਹੜਾ ਉਹ ਝੂਠ ਬੋਲਣ ਦੀ ਕੋਸ਼ਿਸ਼ ਕਰ ਰਹੇ ਨੇਗੇ। 2 ਦਿਨ ਪਹਿਲਾਂ ਮੈਂ ਜਿਹੜਾ ਅੰਕੜਾ ਉਹ ਜਨਤਕ ਕੀਤਾ ਸੀ।
ਸਰ, ਉਹ ਕਹਿੰਦੇ 1600 ਜਿਹੜਾ ਵਿਜ਼ਿਟ ਕੀਤੀ ਹੈ।
ਅੱਛੀ ਗੱਲ ਆ, ਅੱਛੀ ਗੱਲ ਆ। ਮੈਂ ਉਹਨਾਂ ਦੇ ਇਸ ਬਿਆਨ ਦਾ ਸਵਾਗਤ ਕਰਦਾ ਜੇ ਉਹ ਇਹ ਗੱਲ ਕਹਿੰਦੇ ਨੇ ਕਿ ਤੇ ਇਹਦਾ ਮਤਲਬ ਸਾਡਾ ਜਿਹੜਾ ਇੰਟਰਮ 20,000 ਕਰੋੜ ਰੁਪਇਆ ਅਸੀਂ ਲਿਖ ਕੇ ਭੇਜਿਆ ਕਿ ਸਾਡਾ 20,000 ਕਰੋੜ ਰੁਪਏ ਦਾ ਇੰਟਰਮ ਅੰਤਿਮ ਤੌਰ ਤੇ ਨੁਕਸਾਨ ਹੋਇਆ। ਜਦੋਂ ਫੁੱਲ ਐਂਡ ਫਾਈਨਲ ਰਿਪੋਰਟ ਆਊਗੀ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਹੋਰ ਕਿੰਨਾ ਨੁਕਸਾਨ ਹੋਇਆ। ਹਜੇ ਤਾਂ ਦੇਖੋ ਕਿੱਦਾਂ ਪਾਣੀ ਚੱਲ ਰਿਹਾ, ਹਜੇ ਤਾਂ ਦੇਖੋ ਕਿਸ ਤਰ੍ਹਾਂ ਇੱਥੇ ਪਾਣੀ ਚੱਲ ਰਿਹਾ ਪੂਰਾ। ਹਜੇ ਤਾਂ ਦੂਸਰਾ ਪਿੰਡ ਕਟਿਆ ਹੋਇਆ ਹੈਗਾ ਇਲਾਕੇ ਦਾ, ਦੂਜਾ ਪਿੰਡ ਜਿਹੜਾ ਇਸ ਪਿੰਡ ਤੋਂ ਵੱਖਰਾ ਹੋਇਆ ਹੈਗਾ। ਸੋ ਹਜੇ ਤਾਂ ਨੁਕਸਾਨ ਦਾ ਜਾਇਜ਼ਾ ਲੈ ਰਹੇ ਹੈਗੇ। ਜਦੋਂ ਫਾਈਨਲ ਹੋ ਗਿਆ ਉਸ ਸਮੇਂ ਮੈਨੂੰ ਤਾਂ ਆਸ ਆ ਕਿ ਮੋਦੀ ਸਾਹਿਬ ਇਨਸਾਫ ਕਰਨਗੇ। ਸਾਡਾ 60,000 ਕਰੋੜ ਰੁਪਇਆ GST, RDF, rural development fund, ਇਹ ਸਾਰੇ ਪੈਂਡਿੰਗ ਪਏ ਨੇ ਔਰ 20,000 ਕਰੋੜ ਰੁਪਇਆ ਅਸੀਂ ਅਲੱਗ ਮੰਗਿਆ ਗਿਆ, 80,000 ਹੋ ਗਿਆ। ਸੋ ਇਸ ਤੋਂ ਬਿਨਾਂ ਜਦੋਂ ਹੋਰ ਜਿਹੜੇ ਜਿਹੜੇ ਉਹ ਕਹਿੰਦੇ ਰਹੇ ਨੇ ਕਿ ਅਸੀਂ ਹੋਰ ਦੇਵਾਂਗੇ ਤਾਂ ਦੇਣ, ਅਸੀਂ welcome ਕਰਾਂਗੇ, ਉਹਨਾਂ ਦਾ ਸਵਾਗਤ ਧੰਨਵਾਦ ਵੀ ਕਰਾਂਗੇ। ਪਰ ਲੇਕਿਨ ਹਾਲੇ ਤੱਕ ਉਹਨਾਂ ਨੇ ਸਿਰਫ ਤੁੱਛ ਜੀ ਨਿਮਾਣੀ ਜਿਹੀ ਜਿਹੜੀ ਛੋਟੀ ਜਿਹੀ ਰਾਸ਼ੀ ਦਿੱਤੀ ਆ, ਉਹਦੇ ਨਾਲ ਮੈਂ ਸਮਝਦਾ ਪੰਜਾਬ ਦਾ ਨਹੀਂ ਸਰਨਾ ਹੈਗਾ। ਸਾਨੂੰ ਵੱਡੀ ਰਾਸ਼ੀ ਦੀ ਜਿਹੜੀ ਉਹ ਲੋੜ ਆ।
ਚੀਮਾ ਸਾਹਿਬ, ਤੁਸੀਂ ਆਪ ਕਿਹਾ ਜੀ ਉਧਰਲੇ ਪਾਸੇ ਪਿੰਡ ਕਟਿਆ, ਹੁਣ ਮੰਤਰੀ ਸਾਹਿਬ ਨੇ ਤੁਹਾਡੇ ਧਿਆਨ 'ਚ ਲਿਆਂਦਾ ਮਾਮਲਾ, ਉਹ ਪਿੰਡ ਬਿਲਕੁਲ ਅਲੱਗ ਹੋ ਚੁੱਕਿਆ।
ਮੈਂ ਮੰਤਰੀ ਸਾਹਿਬ ਨਾਲ ਇਹੀ ਗੱਲ ਕਰ ਰਿਹਾ ਸੀਗਾ, ਬੈਂਸ ਸਾਹਿਬ ਦੇ ਨਾਲ, ਕਿ ਇਸ ਇਲਾਕੇ ਦੇ ਅੰਦਰ ਜੇ ਹੋ ਸਕਦਾ ਹੈਗਾ, ਪੋਸੀਬਲ ਹੈਗਾ, ਤਾਂ ਇੱਕ ਪੁਲ ਦਾ ਜਿਹੜਾ ਨਿਰਮਾਣ ਕੀਤਾ ਜਾਵੇ ਤਾਂ ਕਿ ਉੱਧਰ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਲਈ ਰਾਹਤ ਹੋਵੇ। ਨਹੀਂ ਤਾਂ ਉਹਨਾਂ ਨੂੰ ਬਹੁਤ ਦੂਰ ਦੀ ਘੁੰਮ ਕੇ ਜਾਣਾ ਪੈਂਦਾ, ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਹੈ ਉਹਨਾਂ ਦੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ। ਸੋ ਐਸਟੀਮੇਟ ਲੱਗਣਗੇ ਹਜੇ ਤਾਂ, ਕਿਉਂਕਿ ਹਜੇ ਤਾਂ ਪਾਣੀ ਚੱਲ ਰਿਹਾ, ਹਜੇ ਤਾਂ ਐਸਟੀਮੇਟ ਲੱਗਣਗੇ। ਜਦੋਂ ਐਸਟੀਮੇਟ ਲੱਗ ਕੇ ਸਾਹਮਣੇ ਆਏ ਤਾਂ ਸਾਰੇ ਉਹ ਐਸਟੀਮੇਟ ਜਿਹੜੇ ਅਸੀਂ ਪਾਸ ਕਰਾਂਗੇ।
Sir, last Question sir, ਇਲਾਕੇ 'ਚ ਮਾਈਨਿੰਗ ਵੀ ਬੜਾ ਮੁੱਦਾ ਹੈਗਾ ਕਿ ਲੋਕ
Thank you.
ਦੇਖੋ, ਜਿਹੜੀ ਕਾਨੂੰਨੀ ਮਾਈਨਿੰਗ ਆ ਉਹ ਅਲਾਉਡ ਆ, ਗੈਰ ਕਾਨੂੰਨੀ ਮਾਈਨਿੰਗ ਜਿਹੜੀ ਕਿਤੇ ਵੀ ਅਲਾਉਡ ਨਹੀਂ ਹੈਗੀ। ਜੇ ਕਿਤੇ ਗੈਰ ਕਾਨੂੰਨੀ ਮਾਈਨਿੰਗ ਦਾ ਮਸਲਾ ਧਿਆਨ ਚ ਆਉਂਦਾਗਾ ਤਾਂ ਚਾਹੇ ਮੈਂ ਫੌਰਨ ਜਿਹੜੀ ਆ ਤੁਰੰਤ ਉੱਤੇ ਕਾਰਵਾਈ ਹੁੰਦੀ ਹੈ। ਮੈਂ ਵੀ ਜਦੋਂ ਵੀ ਮੇਰੇ ਵੀ ਕੋਈ ਕਈ ਵਾਰ ਵੀਡੀਓ ਕੋਈ ਭੇਜ ਦਿੰਦਾ, ਤੁਹਾਡੇ ਵਰਗੇ ਸਾਥੀ ਭੇਜਦੇ ਨੇ ਕਿ ਤਾਂ ਇਮੀਡੀਏਟਲੀ ਐਕਸ਼ਨ ਹੁੰਦਾਗਾ। ਸੋ ਬਿਲਕੁਲ ਕਿਸੇ ਨੂੰ ਵੀ ਇਲੀਗਲ ਮਾਈਨਿੰਗ ਕਰਨ ਦੀ ਇਜਾਜ਼ਤ ਜਿਹੜੀ ਆ ਕਿਸੇ ਵੀ ਲੈਵਲ ਤੇ ਨਹੀਂ ਦਿੱਤੀ ਜਾਊਗੀ। ਜਿਹੜਾ ਕਰੂਗਾ ਉਹਦੇ ਉੱਤੇ ਸਖਤੀ ਨਾਲ ਜਿਹੜਾ ਸਰਕਾਰ ਕਾਰਵਾਈ ਕਰੂਗੀ।
Thank you sir, thank you.
Thank you sir.